ਅੱਜ ਸੀ ਪੰਜਾਬ ਦੇ ਵਿੱਚ ਕਿਸਾਨਾਂ ਦਾ ਰੇਲ ਰੋਕੋ ਅੰਦੋਲਨ, ਪਰ ਤਾਜ਼ਾ ਗੱਲ ਇਹ ਨਹੀਂ ਕਿ ਰੇਲ ਪਟੜੀਆਂ ਰੁਕ ਗਈਆਂ। ਅਸਲ ਗੱਲ ਇਹ ਹੈ ਕਿ ਪੰਜਾਬ 'ਚ ਕਿਸਾਨ ਕਿਉਂ ਸੜਕਾਂ ਤੇ ਪਟੜੀਆਂ ਤੇ ਆਏ ਨੇ। ਇਹ ਗੱਲ ਜਿੰਨੀ ਸੌਖੀ ਲੱਗਦੀ ਹੈ, ਉਨੀ ਹੈ ਨਹੀਂ। ਲੋਕ ਕਹਿ ਰਹੇ ਨੇ ਕਿਸਾਨ ਕੇਂਦਰ ਸਰਕਾਰ ਦੇ ਵਿਰੁੱਧ ਖੜ੍ਹੇ ਨੇ, ਪਰ ਸੱਚ ਕੀ ਹੈ? ਸੱਚ ਇਹ ਹੈ ਕਿ ਪੂਰੀ ਤਰ੍ਹਾਂ ਪੰਜਾਬ ਦੀ ਰਾਜ ਸਰਕਾਰ ਵਿਰੁੱਧ ਗੁੱਸਾ ਹੈ। ਜੇ ਇਹ ਮੁੱਦਾ ਕੇਂਦਰ ਦਾ ਹੁੰਦਾ ਤਾਂ ਯੂਪੀ, ਹਰਿਆਣਾ, ਮੱਧ ਪ੍ਰਦੇਸ਼ ਅਤੇ ਰਾਜਸਥਾਨ ਵੀ ਰੇਲ ਰੋਕਦੇ, ਪਰ ਰੋਕੀ ਕਿਸ ਨੇ? ਸਿਰਫ ਪੰਜਾਬ ਦੇ ਕਿਸਾਨਾਂ ਨੇ।
ਇਹ ਬਿਲਕੁਲ ਧੱਕਾ ਹੈ, ਨਹੀਂ ਚੱਲਣ ਦਿਆਂਗੇ। ਦੋ ਹਜ਼ਾਰ ਸਤਾਈ ਆਉਣ ਦਿਓ, ਦੱਸਾਂਗੇ ਇਹਨੂੰ, ਭਗਵੰਤ ਸਿੰਘ ਮਾਨ ਨੂੰ ਦੱਸਾਂਗੇ। ਇਹ ਇਹ ਬਿਲਕੁਲ ਵਧੀਕੀ ਹੋ ਰਹੀ ਆ।
ਕਿਉਂ? ਕਿਉਂਕਿ ਇਹ ਦਸ ਸਾਲਾਂ ਦਾ ਕੇਂਦਰੀ ਮੁੱਦਾ ਨਹੀਂ, ਇਹ ਵੀਹ ਸਾਲਾਂ ਦਾ ਪੰਜਾਬ ਸਰਕਾਰ ਦੁਆਰਾ ਬਣਾਇਆ ਗਿਆ ਸੰਕਟ ਹੈ। ਆਖਿਰਕਾਰ ਪੈਦਾ ਕਿਵੇਂ ਹੋਏ ਇਹ ਹਾਲਾਤ? ਪੰਜਾਬ ਦਾ ਖੇਤਰੀ ਹਾਲ ਕੁਦਰਤ ਦਾ ਨਤੀਜਾ ਨਹੀਂ, ਇਹ ਸਭ ਤੋਂ ਵੱਡਾ ਸਟੇਟ ਮੇਡ ਐਗਰੀਕਲਚਰ ਕ੍ਰਾਈਸਿਸ ਹੈ। ਕਰਜ਼ਾ ਸਭ ਤੋਂ ਵੱਧ ਪੰਜਾਬ 'ਚ। ਪੰਜਾਬ ਦਾ ਕਿਸਾਨ ਦੇਸ਼ ਦੇ ਸਭ ਤੋਂ ਵੱਧ ਕਰਜ਼ੇ ਵਿੱਚ ਡੁੱਬਿਆ ਹੋਇਆ ਕਿਸਾਨ ਹੈ, ਪੰਜ ਤੋਂ ਛੇ ਗੁਣਾ ਵੱਧ ਯੂਪੀ, ਐਮਪੀ, ਮਹਾਰਾਸ਼ਟਰ ਨਾਲੋਂ। ਤੇ ਇਹ ਕਰਜ਼ਾ ਕਿਵੇਂ ਬਣਿਆ? ਪਹਿਲਾਂ ਕਾਂਗਰਸ, ਫਿਰ ਆਮ ਆਦਮੀ ਪਾਰਟੀ ਨੇ ਵਾਅਦਾ ਕਰਕੇ ਕੁਝ ਵੀ ਪੂਰਾ ਨਹੀਂ ਕੀਤਾ। ਅੰਡਰਗਰਾਊਂਡ ਵਾਟਰ ਖਤਮ, ਦੋ ਹਜ਼ਾਰ ਉਨਤਾਲੀ ਡੈੱਡਲਾਈਨ। ਸੱਠ ਪਲੱਸ ਬਲਾਕ ਦੋ ਸੌ ਤੋਂ ਤਿੰਨ ਸੌ ਪਰਸੈਂਟ ਤੱਕ ਪਾਣੀ ਖਿੱਚਦੇ ਨੇ, ਪੰਦਰਾਂ ਬਲਾਕ ਤਿੰਨ ਸੌ ਤੋਂ ਵੀ ਵੱਧ। ਕਾਰਨ ਮੁਫਤ ਬਿਜਲੀ ਨਾਲ ਚੌਵੀ ਘੰਟੇ ਬੋਰਵੈਲ। ਵੀਟ ਰਾਈਸ ਦੀ ਜ਼ਬਰਦਸਤੀ ਕਾਸ਼ਤ, ਕਿਸਾਨਾਂ ਨੂੰ ਹੋਰ ਫਸਲ ਦਾ ਸਿਸਟਮ ਹੀ ਨਹੀਂ ਦਿੱਤਾ ਗਿਆ। ਤਰਾਨਵੇਂ ਪਰਸੈਂਟ ਮੋਨੋਕਲਚਰ, ਕਿਸਾਨ ਦੀ ਮਰਜ਼ੀ ਨਹੀਂ, ਸਰਕਾਰ ਦੀ ਮਰਜ਼ੀ। ਜੇ ਸਰਕਾਰ ਤੇਈ ਫਸਲਾਂ ਦਾ ਐਮਐਸਪੀ ਦੇ ਕੇ ਖਰੀਦਦੀ ਤਾਂ ਕਿਸਾਨ ਇੱਕ ਰਾਤ 'ਚ ਡਾਈਵਰਸੀਫਾਈ ਕਰ ਦਿੰਦੇ। ਪਰ ਆਪ ਨੇ ਚੋਣਾਂ ਤੋਂ ਪਹਿਲਾਂ ਐਮਐਸਪੀ ਦਾ ਵਾਅਦਾ ਕੀਤਾ, ਫਿਰ ਕਿਹਾ ਐਮਐਸਪੀ ਤਾਂ ਕੇਂਦਰ ਦੀ ਡਿਊਟੀ ਹੈ। ਇੱਥੋਂ ਭਰੋਸਾ ਟੁੱਟਿਆ। ਉਹ ਤਾਜ਼ਾ ਚੀਜ਼ਾਂ ਜਿਨ੍ਹਾਂ ਨੇ ਭੜਕਾਇਆ ਕਿਸਾਨਾਂ ਦਾ ਗੁੱਸਾ। ਦੋ ਹਜ਼ਾਰ ਤੇਈ ਚੌਵੀ 'ਚ ਫਲੱਡ ਮੁਆਵਜ਼ਾ ਦੇਰ ਨਾਲ ਤੇ ਘੱਟ। ਮੂੰਗੀ ਤੇ ਨਰਮੇ ਤੇ ਪੂਰੀ ਤਰ੍ਹਾਂ ਐਮਐਸਪੀ ਫੇਲ। ਐਗਰੀਕਲਚਰ ਪਾਲਿਸੀ ਦੋ ਹਜ਼ਾਰ ਤੇਰਾਂ, ਐਲਾਨ ਬਹੁਤ, ਕੰਮ ਕੁਝ ਵੀ ਨਹੀਂ। ਲੈਂਡ ਪੂਲਿੰਗ, ਪੈਂਹਠ ਹਜ਼ਾਰ ਏਕੜ ਐਕਵਾਇਰ ਕਰਨ ਦੀ ਕੋਸ਼ਿਸ਼। ਤੇ ਸਭ ਤੋਂ ਵੱਡਾ ਟ੍ਰਿਗਰ ਪ੍ਰੀਪੇਡ ਬਿਜਲੀ ਵਾਲੇ ਮੀਟਰ, ਜਿਸ ਦਾ ਮਤਲਬ ਹੈ ਫ੍ਰੀ ਪਾਵਰ ਦਾ ਹੌਲੀ ਹੌਲੀ ਖਾਤਮਾ, ਨਿੱਜੀ ਕੰਪਨੀਆਂ ਦੀ ਐਂਟਰੀ। ਇਹ ਕਿਸਾਨਾਂ ਦਾ ਫਾਈਨਲ ਸਟਰਾ ਸੀ। ਕਿਸਾਨਾਂ ਦੀ ਲੜਾਈ ਕਿਸ ਨਾਲ ਹੈ? ਇਹ ਰਾਸ਼ਟਰੀ ਲੜਾਈ ਨਹੀਂ, ਇਹ ਇੱਕ ਰਾਜ ਸਰਕਾਰ ਦੀ ਪਾਲਿਸੀ ਫੇਲ ਅਤੇ ਵਾਅਦੇ ਧੋਖੇ ਦੇ ਵਿਰੁੱਧ ਲੜਾਈ ਹੈ। ਅੰਡਰਗਰਾਊਂਡ ਵਾਟਰ ਪੰਜਾਬ ਸਰਕਾਰ ਨੇ ਖਤਮ ਕੀਤਾ, ਮੋਨੋਕਲਚਰ ਪੰਜਾਬ ਸਰਕਾਰ ਨੇ ਥੋਪਿਆ, ਪੰਜਾਬ ਦੇ ਉੱਤੇ ਕਰਜ਼ਾ ਪੰਜਾਬ ਸਰਕਾਰ ਨੇ ਵਧਾਇਆ, ਸਬਸਿਡੀਆਂ ਪੰਜਾਬ ਸਰਕਾਰ ਨੇ ਖਤਮ ਕੀਤੀਆਂ, ਐਮਐਸਪੀ ਦਾ ਵਾਅਦਾ ਪੰਜਾਬ ਸਰਕਾਰ ਨੇ ਤੋੜਿਆ, ਲੈਂਡ ਐਕੁਇਜ਼ੀਸ਼ਨ ਪੰਜਾਬ ਸਰਕਾਰ ਨੇ ਕੀਤਾ। ਇਸ ਲਈ ਕਿਸਾਨ ਕੇਂਦਰ ਨਹੀਂ, ਚੰਡੀਗੜ੍ਹ ਨੂੰ ਘੇਰਦੇ ਨੇ। ਅਤੇ ਇਸ ਦਾ ਨਤੀਜਾ ਰੇਲ ਰੋਕੋ ਅੰਦੋਲਨ ਆਪ ਜਾਂ ਬੀਜੇਪੀ ਜਾਂ ਕਾਂਗਰਸ ਦੀ ਲੜਾਈ ਨਹੀਂ, ਇਹ ਪੰਜਾਬ ਦੇ ਖੇਤਰੀ ਮਾਡਲ ਦੇ ਕ੍ਰੈਸ਼ ਹੋਣ ਦੀ ਲੜਾਈ ਹੈ। ਵੀਹ ਸਾਲ ਪਹਿਲਾਂ ਕਾਂਗਰਸ ਨੇ ਖੱਡਾ ਖੋਦਿਆ, ਫਿਰ ਆਪ ਨੇ ਉਸ ਵਿੱਚ ਧੱਕਾ ਦਿੱਤਾ। ਗੱਲ ਸਿੱਧੀ ਹੈ, ਕਿਸਾਨ ਐਮਐਸਪੀ, ਬਿੱਲ, ਪਾਵਰ ਤੇ ਪ੍ਰਾਈਵੇਟਾਈਜੇਸ਼ਨ ਨੂੰ ਲੈ ਕੇ ਨਹੀਂ ਲੜ ਰਹੇ, ਕਿਸਾਨ ਲੜ ਰਹੇ ਨੇ ਜਿਉਂਦੇ ਰਹਿਣ ਲਈ। ਤੁਸੀਂ ਦੱਸੋ ਕਿ ਪੰਜਾਬ ਕਿਸਾਨਾਂ ਦੀ ਮੰਗ ਜਾਇਜ਼ ਹੈ ਜਾਂ ਰਾਜ ਸਰਕਾਰ ਠੀਕ ਕਰ ਰਹੀ ਹੈ? ਕਮੈਂਟ ਕਰਕੇ ਜ਼ਰੂਰ ਦੱਸੋ।